ਜਿਸ ਵੇਲੇ ਜ਼ਕਰੀਆ ਖਾਨ ਨੂੰ ਨਾਦਰ ਇਹ ਗੱਲ ਕਹਿ ਕੇ ਗਿਆ ਕਿ ਸਿੱਖਾਂ ਦੀ ਬਹਾਦਰੀ ਵੇਖ ਕੇ ਮੈਨੂੰ ਇਹਨਾਂ ਦੇ ਵਿੱਚੋਂ ਬਾਦਸ਼ਾਹੀ ਦੀ ਬੋ ਆਉਂਦੀ ਹੈ, ਤਾਂ ਉਸ ਵੇਲੇ ਜ਼ਕਰੀਆ ਖਾਨ ਨੇ ਸਿੱਖਾਂ ਦੇ ਉੱਪਰ ਹੋਰ ਵੀ ਸਖਤੀ ਜਿਹੜੀ ਵਧਾ ਦਿੱਤੀ। ਤਾਂ ਦੂਸਰੀ ਘਟਨਾ ਵਾਪਰੀ ਜਦੋਂ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਨੇ ਨੂਰਦੀਨ ਦੀ ਸਰਾਂ ਦੇ ਉੱਪਰ ਨਾਕਾ ਲਾ ਕੇ Khalsa ਰਾਜ ਦਾ ਐਲਾਨ ਕਰਤਾ ਤੇ ਜ਼ਕਰੀਆ ਖਾਨ ਦੇ ਹਮਲਾਵਰ ਹੋ ਕੇ ਆਏ 30 ਦੇ ਕਰੀਬ ਸਿਪਾਹੀਆਂ ਨੂੰ ਕਤਲ ਕਰ ਦਿੱਤਾ। ਤਾਂ ਉਸ ਵੇਲੇ ਜ਼ਕਰੀਆ ਖਾਨ ਆਪਣੇ ਚੌਧਰੀਆਂ ਦੇ ਉੱਪਰ ਭੜਕ ਉੱਠਦਾ ਹੈ। ਉਹਨੇ ਚੌਧਰੀਆਂ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ Sikh ਨਜ਼ਰ ਨਹੀਂ ਆਉਣਾ ਚਾਹੀਦਾ। ਮੰਡਿਆਲੇ ਦਾ ਰਹਿਣ ਵਾਲਾ ਚੌਧਰੀ ਜਿਹਦਾ ਨਾਮ ਮੀਆਂ ਮੁਸਾ ਉਲ ਖਾਂ, ਜਿਹਨੂੰ ਆਪਾਂ ਮੱਸਾ ਰੰਗੜ ਕਹਿੰਦੇ ਹਾਂ, ਤਾਂ ਸ਼੍ਰੀ ਅੰਮ੍ਰਿਤਸਰ ਦਾ ਇਲਾਕਾ ਜਿਹੜਾ ਸੀ ਉਹਦੇ ਅਧੀਨ ਆਉਂਦਾ ਸੀ। ਉਹਨੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਆਣ ਕੇ ਪੱਕਾ ਹੀ ਆਪਣਾ ਡੇਰਾ ਜਮਾ ਲਿਆ, ਆਲੇ ਦੁਆਲੇ ਫੌਜਾਂ ਤਾਇਨਾਤ ਕਰ ਦਿੱਤੀਆਂ, ਸ਼੍ਰੀ ਦਰਬਾਰ ਸਾਹਿਬ ਦੀ ਬੇਪਤੀ ਕਰਨੀ ਸ਼ੁਰੂ ਕੀਤੀ। ਤਾਂ ਉਸ ਨੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਆਪਣਾ ਪਲੰਘ ਡਾਹ ਲਿਆ, ਉੱਥੇ ਵੇਸਵਾਵਾਂ ਦੇ ਨਾਚ ਨਚਾਉਣੇ ਸ਼ੁਰੂ ਕਰ ਦਿੱਤੇ, ਜਿਹਦੇ ਬਾਰੇ ਸਤਿਗੁਰੂ ਦੀ ਪਾਵਨ ਗੁਰਬਾਣੀ ਕਹਿੰਦੀ ਹੈ ਕਿ ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਤਾਂ ਉਹਨੇ ਉਸ ਗੁਰਬਾਣੀ ਦੇ ਉਲਟ ਜਾ ਕੇ ਉੱਥੇ ਹੁੱਕਾ ਪੀਣਾ ਸ਼ੁਰੂ ਕੀਤਾ, ਤੰਬਾਕੂ ਦੀ ਵਰਤੋਂ ਹੋਣ ਲੱਗੀ, ਸ਼ਰਾਬਾਂ ਦੇ ਦੌਰ ਚੱਲਣ ਲੱਗੇ, ਵੇਸਵਾਵਾਂ ਦੇ ਨਾਚ ਨਚਾਏ ਜਾਂਦੇ ਨੇ। ਤਾਂ ਇਹ ਸਾਰੀ ਸ਼੍ਰੀ ਦਰਬਾਰ ਸਾਹਿਬ ਦੀ ਹੋ ਰਹੀ ਬੇਪਤੀ ਦੇ ਬਾਰੇ ਜਦੋਂ ਭਾਈ ਬੁਲਾਕਾ ਸਿੰਘ ਨੂੰ ਪਤਾ ਲੱਗਾ ਤਾਂ ਉਹ ਮੰਜ਼ਲਾਂ ਨੂੰ ਤੈਅ ਕਰਦਾ ਹੋਇਆ ਬੀਕਾਨੇਰ ਦੀ ਧਰਤੀ ਤੇ ਪਹੁੰਚਿਆ, ਜਿੱਥੇ ਜਥੇਦਾਰ ਬੁੱਢਾ ਸਿੰਘ ਦਾ ਜਥਾ ਰਹਿੰਦਾ ਸੀ। ਉੱਥੇ ਜਾ ਕੇ ਜਦੋਂ ਇਹ ਖਬਰ ਸੁਣਾਈ ਤਾਂ ਇੱਕ Sikh ਨੇ ਅੱਗੋਂ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਬਰਦਾਸ਼ਤ ਕਰਕੇ ਕਿਵੇਂ ਸਾਡੇ ਤੱਕ ਆ ਗਏ? ਤਾਂ ਭਾਈ ਬੁਲਾਕਾ ਸਿੰਘ ਨੇ ਬੜੇ ਨਿਮਰਤਾ ਦੇ ਨਾਲ ਇਹ ਬਚਨ ਕਹੇ ਕਿ ਜੇ ਮੈਂ ਉੱਥੇ ਸ਼ਹੀਦ ਹੋ ਜਾਂਦਾ ਤੇ ਤੁਹਾਨੂੰ ਇਹ ਖਬਰ ਦੇਣ ਵਾਸਤੇ ਕੌਣ ਆਉਂਦਾ? ਜਿਸ ਤੋਂ ਬਾਅਦ ਗੁਰਮਤਾ ਕਰਨ ਤੋਂ ਬਾਅਦ ਦੋ Sikh, ਭਾਈ ਮਹਿਤਾਬ ਸਿੰਘ ਜੀ ਜੋ ਮੀਰਾਂਕੋਟ ਦੇ ਰਹਿਣ ਵਾਲੇ ਸਨ ਤੇ ਭਾਈ ਸੁੱਖਾ ਸਿੰਘ ਜੀ ਜੋ ਮਾੜੀ ਕੰਬੋ ਕੇ ਰਹਿਣ ਵਾਲੇ ਸਨ, ਦੋਵੇਂ Sikh Punjab ਵਾਲੇ ਪਾਸੇ ਨੂੰ ਆਉਂਦੇ ਐ। ਆਣ ਕੇ ਤਾਂ ਉਸ ਵੇਲੇ ਦੇ ਨਾਲ ਥੋੜ੍ਹੇ ਦਿਨ ਆਪਣੇ ਘਰ ਰਹਿੰਦੇ ਆ। ਫਿਰ ਇੱਕ ਦਿਨ 11 ਅਗਸਤ ਸੰਨ 1740 ਨੂੰ ਉਹਨਾਂ ਨੇ ਨੰਬਰਦਾਰਾਂ ਵਾਲਾ ਭੇਸ ਬਣਾ ਲਿਆ, ਭਾਵ ਮੁਸਲਮਾਨਾਂ ਵਾਲਾ ਭੇਸ ਧਾਰਨ ਕਰ ਲਿਆ। ਤਾਂ ਕੇਸ ਜਿਹੜੇ ਸਨ ਪਿੱਛੇ ਨੂੰ ਖੁੱਲ੍ਹੇ ਛੱਡ ਲਏ, ਤਾਂ ਉੱਪਰ ਜਿਹੜੀਆਂ ਸੀ ਉਹ ਦਸਤਾਰਾਂ ਬੰਨ੍ਹ ਲਈਆਂ, ਨੰਬਰਦਾਰਾਂ ਵਾਲਾ ਭੇਸ ਬਣਾ ਕੇ ਮੋਢੇ ਦੇ ਉੱਪਰ ਠੀਕਰੀਆਂ ਦੀ ਬੋਰੀ ਪਾ ਲਈ। ਤਾਂ ਸਿਖਰ ਦੁਪਹਿਰਾ ਹੋਣ ਕਰਕੇ ਸਿਪਾਹੀ ਜਿਹੜੇ ਸਨ ਉਹ ਸੁੱਤੇ ਹੋਏ ਸਨ। ਤਾਂ ਜਿਹੜੇ ਸਿਪਾਹੀ ਜਾਗਦੇ ਵੀ ਸੀ ਉਹਨਾਂ ਨੂੰ ਕਿਹਾ ਕਿ ਅਸੀਂ ਨੰਬਰਦਾਰ ਹਾਂ ਤੇ ਚੌਧਰੀ ਸਾਹਿਬ ਨੂੰ ਮਾਮਲਾ ਤਾਰਨ ਵਾਸਤੇ ਆਏ ਹਾਂ। ਕਿਸੇ ਨੂੰ ਕੋਈ ਬਹੁਤਾ ਸ਼ੱਕ ਵੀ ਨਹੀਂ ਹੋਇਆ। ਦੋਨੋਂ Sikh ਆਏ, ਆਪਣੇ ਘੋੜੇ ਬੰਨ੍ਹਦੇ ਆ ਤਾਂ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਆ। ਜਾ ਕੇ ਭਾਈ ਸੁੱਖਾ ਸਿੰਘ ਹੋਣਾਂ ਨੇ ਉਹ ਠੀਕਰੀਆਂ ਦੀ ਭਰੀ ਹੋਈ ਬੋਰੀ ਜਿਹੜੀ ਸੀ ਉਹ ਮੱਸੇ ਰੰਗੜ ਦੇ ਸਾਹਮਣੇ ਰੱਖੀ। ਜਿਸ ਵੇਲੇ ਦੇ ਨਾਲ ਮੱਸੇ ਰੰਗੜ ਨੇ ਉਸ ਠੀਕਰੀਆਂ ਦੀ ਬੋਰੀ ਨੂੰ ਵੇਖਿਆ, ਧੌਣ ਠਾਹ ਨੂੰ ਕੀਤੀ, ਤਾਂ ਇੰਨਾ ਚਿਰ ਨੂੰ ਭਾਈ ਮਹਿਤਾਬ ਸਿੰਘ ਮੀਰਾਂ ਕੋਟੀਆ ਨੇ ਆਪਣੀ ਸ੍ਰੀ ਸਾਹਿਬ, ਆਪਣੀ ਕਿਰਪਾਨ ਕੱਢ ਕੇ ਤਾਂ ਮੱਸੇ ਰੰਗੜ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਦਿੱਤਾ। ਨਾਲ ਹੀ ਭਾਈ ਸੁੱਖਾ ਸਿੰਘ ਨੇ ਵੀ ਆਪਣੀ ਸ੍ਰੀ ਸਾਹਿਬ ਨੂੰ ਬੇਮਿਆਨ ਕਰ ਲਿਆ, ਤਾਂ ਜਿਹੜੇ ਹੋਰ ਉੱਥੇ 5-7 ਸਨ ਉਹਨਾਂ ਸਾਰਿਆਂ ਨੂੰ ਵੀ ਸੋਧਾ ਲਾ ਦਿੱਤਾ। ਮੱਸੇ ਦਾ ਸਿਰ ਲੈ ਕੇ ਦੋਵੇਂ ਗੁਰੂ ਕੇ ਸਿੱਖ ਜਿਹੜੇ ਸਨ ਘੋੜਿਆਂ ਤੇ ਸਵਾਰ ਹੋ ਕੇ, ਜਿੰਨਾ ਚਿਰ ਨੂੰ ਉਹਨਾਂ ਦੀ ਫੌਜ ਉੱਠੀ, ਜਿੰਨਾ ਚਿਰ ਨੂੰ ਫੌਜ ਨੂੰ ਪਤਾ ਲੱਗਾ, ਓਨਾ ਚਿਰ ਨੂੰ ਸਿੱਖ ਜਿਹੜੇ ਆ ਘੋੜੇ ਤੇ ਸਵਾਰ ਹੋ ਕੇ ਤਾਂ ਉਹ ਬੀਕਾਨੇਰ ਦੇ ਜੰਗਲਾਂ ਨੂੰ ਚਲੇ ਜਾਂਦੇ ਆ। ਤਾਂ ਉਸ ਵੇਲੇ ਦੇ ਨਾਲ ਮੱਸੇ ਦੀ ਜਿਹੜੀ ਬੇਗਮ ਹੈ ਉਹ ਪਿੱਟਦੀ ਹੋਈ ਰੋਂਦੀ ਹੋਈ ਆਉਂਦੀ ਹੈ, ਤਾਂ ਮੱਸੇ ਦੇ ਭਰਾ ਨਾਲ ਜਾ ਕੇ ਮੱਸੇ ਦਾ ਬਿਨਾਂ ਸਿਰ ਵਾਲਾ ਜਿਹੜਾ ਧੜ ਸੀ ਉਹ ਲੈ ਕੇ ਲਾਹੌਰ ਦੀ ਧਰਤੀ ਤੇ ਪਹੁੰਚਦੇ ਆ। ਲਾਹੌਰ ਦੀ ਧਰਤੀ ਦੇ ਉੱਪਰ ਜਾ ਕੇ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਹ ਦੇਖੋ, ਤੁਹਾਡਾ ਰਾਜ ਹੋਵੇ ਤਾਂ ਸਿੱਖ ਜਿਹੜੇ ਹੈ ਉਹ ਮੱਸੇ ਦਾ ਸਿਰ ਲਾਹ ਕੇ ਲੈ ਗਏ, ਜਿਹਦਾ ਸਿਰ ਵੀ ਨਹੀਂ ਲੱਭ ਸਕਿਆ। ਮੱਸੇ ਦੀ ਬੇਗਮ ਜਿਹੜੀ ਸੀ ਉਹ ਰੋਂਦੀ ਪਈ ਸੀ, ਕੀਰਨੇ ਪਾ ਰਹੀ ਸੀ ਤੇ ਕਹਿ ਰਹੀ ਸੀ, ਜਿੰਨਾ ਚਿਰ ਮੈਨੂੰ ਮੇਰੇ ਪਤੀ ਦੇ ਕਾਤਲਾਂ ਦਾ ਖੂਨ ਨਹੀਂ ਮਿਲਦਾ, ਮੈਂ ਓਨਾ ਚਿਰ ਆਪਣੇ ਵਾਲ ਜਿਹੜੇ ਉਹ ਨਹੀਂ ਬੰਨਾਂਗੀ। ਤਾਂ ਜਿਸ ਤੋਂ ਬਾਅਦ ਭੜਕੇ ਹੋਏ ਜ਼ਕਰੀਆ ਖਾਨ ਨੇ ਸਾਰੇ ਜਿਹੜੇ ਚੌਧਰੀ ਸੀ ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰ ਲਿਆ, ਜਿਹੜੇ ਟੌਟ ਸੀ, ਜਸੂਸ ਸੀ, ਜਿਨ੍ਹਾਂ ਨੇ ਇਨਾਮ ਲਏ ਸੀ ਸਿੱਖਾਂ ਨੂੰ ਫੜਾ ਫੜਾ ਕੇ, ਉਹਨਾਂ ਸਾਰਿਆਂ ਨੂੰ ਇਕੱਠਿਆਂ ਕੀਤਾ। ਤਾਂ ਉਸ ਵੇਲੇ ਜ਼ਕਰੀਆ ਖਾਨ ਨੇ ਆਪਣੇ ਹੱਥ ਵਿੱਚ ਡਾਂਗ ਪਕੜੀ ਤੇ ਉਹ ਸਾਰੇ ਟੌਟਾਂ ਨੂੰ ਕੁੱਟਣਾ ਸ਼ੁਰੂ ਕੀਤਾ। ਜਦੋਂ ਹਰ ਭਗਤ ਨਿਰੰਜਣੀਆਂ ਜੰਡਿਆਲੇ ਵਾਲੇ ਦੀ ਵਾਰੀ ਆਈ ਤਾਂ ਇਸ ਨੂੰ ਜਦੋਂ ਮਾਰਿਆ ਜਾਣ ਲੱਗਿਆ ਤਾਂ ਇਹਨੇ ਕਿਹਾ ਕਿ ਖਾਨ ਬਹਾਦਰ ਜ਼ਕਰੀਆ ਖਾਂ, ਮੈਨੂੰ ਮਾਰਿਓ ਨਾ, ਮੈਂ ਦੱਸ ਦਿੰਦਾ ਕਿ ਮੱਸੇ ਦਾ ਕਾਤਲ ਕੌਣ ਹੈ। ਤਾਂ ਜ਼ਕਰੀਆ ਖਾਂ ਕਹਿਣ ਲੱਗਿਆ, ਦੱਸ ਮੱਸੇ ਨੂੰ ਕਿਹਨੇ ਕਤਲ ਕੀਤਾ? ਤੇ ਉਸ ਵੇਲੇ ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ ਕਹਿਣ ਲੱਗਿਆ ਕਿ ਮੱਸੇ ਨੂੰ ਕਤਲ ਕਰਨ ਵਾਲੇ ਭਾਈ ਮਹਿਤਾਬ ਸਿੰਘ ਮੀਰਾਂਕੋਟ ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਹੈ, ਉਹਨਾਂ ਨੇ ਮੱਸੇ ਦਾ ਸਿਰ ਵੱਢਿਆ। ਤਾਂ ਉਸ ਵੇਲੇ ਕਿਹਾ ਗਿਆ ਕਿ ਹੁਣ ਕਿਵੇਂ ਇਹਨਾਂ ਸਿੱਖਾਂ ਨੂੰ ਕਿਵੇਂ ਫੜਿਆ ਜਾਏ? ਕਹਿਣ ਲੱਗੇ ਉਹ ਤੇ ਬੀਕਾਨੇਰ ਦੇ ਜੰਗਲਾਂ ਵਿੱਚ ਚਲੇ ਗਏ, ਉਹਨਾਂ ਨੂੰ ਤੇ ਫੜਿਆ ਨਹੀਂ ਜਾ ਸਕਦਾ, ਪਰ ਇੱਕ ਹੱਲ ਹੈਗਾ ਏ। ਭਾਈ ਮਹਿਤਾਬ ਸਿੰਘ ਦਾ ਪੁੱਤਰ, 7 ਕੁ ਸਾਲ ਦੀ ਉਹਦੀ ਉਮਰ ਹੈ, ਰਾਏ ਸਿੰਘ, ਉਹ ਮੀਰਾਂਕੋਟ ਦੀ ਧਰਤੀ ਤੇ ਰਹਿੰਦਾ ਏ, ਤੁਸੀਂ ਉਹਨੂੰ ਕਤਲ ਕਰਕੇ ਮੱਸੇ ਦੇ ਕਤਲ ਦਾ ਬਦਲਾ ਲੈ ਸਕਦੇ ਹੋ। ਤਾਂ ਜ਼ਕਰੀਆ ਖਾਨ ਨੇ ਹੁਕਮ ਜਾਰੀ ਕੀਤਾ, ਨੂਰਦੀਨ ਨੂੰ ਫੌਜ ਦੇ ਕੇ ਤੇ ਨਾਲ ਸਾਰੇ ਚੌਧਰੀ ਇਕੱਠੇ ਹੋ ਕੇ, ਨਾਲੇ ਮੱਸੇ ਦੇ ਭਰਾ ਇਕੱਠੇ ਹੋ ਕੇ ਆਣ ਕੇ ਮੀਰਾਂਕੋਟ ਨੂੰ ਘੇਰਾ ਪਾ ਲੈਂਦੇ ਆ। ਸਾਰਿਆਂ ਤੋਂ ਪਹਿਲਾਂ ਮੀਰਾਂਕੋਟ ਦੇ ਉਸ ਵੇਲੇ ਦੇ ਨੰਬਰਦਾਰ ਜਿਹਦਾ ਨਾਂ ਸੀ ਨੱਥਾ ਖਹਿਰਾ, ਉਹਨੂੰ ਬੁਲਾਇਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਤੁਸੀਂ ਜਾ ਕੇ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਸਾਡੇ ਸਾਹਮਣੇ ਪੇਸ਼ ਕਰੋ। ਹੁਣ ਜਿਹੜਾ ਨੱਥਾ ਖਹਿਰਾ ਹੈ ਉਹਦੀ ਭਾਈ ਮਹਿਤਾਬ ਸਿੰਘ ਦੇ ਨਾਲ ਯਾਰੀ ਸੀ। ਤਾਂ ਜਿਸ ਵੇਲੇ ਮੱਸੇ ਨੂੰ ਕਤਲ ਕਰਨਾ ਸੀ ਤੇ ਮੱਸੇ ਨੂੰ ਕਤਲ ਕਰਨ ਤੋਂ ਪਹਿਲਾਂ ਭਾਈ ਮਹਿਤਾਬ ਸਿੰਘ ਨੱਥੇ ਨੂੰ ਕਹਿ ਕੇ ਗਿਆ ਸੀ, ਨੱਥਿਆ, ਮੈਂ ਸਵੇਰੇ ਮੱਸੇ ਨੂੰ ਮਾਰ ਦੇਣਾ ਹੈ, ਪਰ ਮੇਰੇ ਜਾਣ ਤੋਂ ਬਾਅਦ ਮੇਰਾ ਪੁੱਤਰ ਰਾਏ ਸਿੰਘ ਜਿਹੜਾ, ਇਹਦੀ ਬਾਂਹ ਮੈਂ ਤੇਰੇ ਹੱਥ 'ਚ ਫੜਾ ਕੇ ਜਾਣਾ ਹੈ, ਇੱਦਾਂ ਕਰੀਂ, ਤੂੰ ਮੇਰੇ ਪੁੱਤਰ ਦੀ ਰੱਖਿਆ ਕਰੀਂ, ਪਾਲਣਾ ਪੋਸ਼ਣਾ ਮੇਰੇ ਪੁੱਤਰ ਦੀ ਤੂੰ ਕਰਨੀ ਹੈ। ਤਾਂ ਹੁਣ ਜਿਸ ਵੇਲੇ ਦੇ ਨਾਲ ਨੂਰਦੀਨ ਆਣ ਕੇ ਉੱਥੇ ਡੇਰਾ ਲਾ ਕੇ ਬੈਠਾ ਹੈ ਤਾਂ ਲੰਬੜਦਾਰ ਨੂੰ ਕਿਹਾ ਜਾਂਦਾ ਹੈ, ਨੱਥੇ ਨੂੰ ਕਿਹਾ ਜਾਂਦਾ ਹੈ ਕਿ ਤੂੰ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਪੇਸ਼ ਕਰ। ਤਾਂ ਲੰਬੜਦਾਰ ਨੇ ਉਸ ਵੇਲੇ ਕਿਹਾ ਕਿ ਅਸੀਂ ਤਿੰਨ ਪੀੜ੍ਹੀਆਂ ਤੋਂ ਇਸ ਹਕੂਮਤ ਦੇ ਵਫਾਦਾਰ ਹਾਂ, ਮੈਂ ਰਾਏ ਸਿੰਘ ਨੂੰ ਪੇਸ਼ ਕਰ ਦਿੰਦਾ ਹਾਂ, ਪਰ ਮੈਨੂੰ ਯਕੀਨ ਦਿਵਾਇਆ ਜਾਏ ਕਿ ਰਾਏ ਸਿੰਘ ਨੂੰ ਕੁਝ ਨਹੀਂ ਕਿਹਾ ਜਾਏਗਾ। ਤਾਂ ਉਸ ਵੇਲੇ ਉਹ ਜਿਹੜਾ ਫੌਜਦਾਰ ਨੂਰਦੀਨ ਸੀ, ਉਹ ਬੜਾ ਗੁੱਸੇ ਦੇ ਵਿੱਚ ਆਇਆ, ਕਹਿਣ ਲੱਗਿਆ ਕਿ ਤੂੰ ਕਾਫਰਾਂ ਦੇ ਨਾਲ ਰਲਿਆ ਹੋਇਆ, ਬਾਗੀਆਂ ਦੇ ਨਾਲ ਰਲਿਆ ਹੋਇਆ, ਛੇਤੀ ਦੇ ਨਾਲ ਰਾਏ ਸਿੰਘ ਨੂੰ ਪੇਸ਼ ਕਰ, ਨਹੀਂ ਤੇ ਤੇਰਾ ਵੀ ਹਸ਼ਰ ਜਿਹੜਾ ਉਹ ਬਹੁਤ ਮਾੜਾ ਹੋਵੇਗਾ। ਤਾਂ ਉਸ ਵੇਲੇ ਦੇ ਨਾਲ ਨੱਥਾ ਜਿਹੜਾ ਸੀ ਨੀਵੀਂ ਪਾਈ ਹੋਈ ਆਪਣੇ ਘਰ ਨੂੰ ਚਲਿਆ ਗਿਆ। ਜਾ ਕੇ ਘਰ ਦੇ ਵਿੱਚ ਸੋਚਦਾ, ਮੈਂ ਕੀ ਕਰਾਂ, ਰਾਏ ਸਿੰਘ ਨੂੰ ਫੜਾ ਨਹੀਂ ਸਕਦਾ ਕਿਉਂਕਿ ਯਾਰੀ ਦਾ ਸਵਾਲ ਹੈ, ਦੋਸਤੀ ਦਾ ਸਵਾਲ ਹੈ। ਮੈਂ ਮਹਿਤਾਬ ਸਿੰਘ ਨੂੰ ਵਚਨ ਦਿੱਤਾ ਹੋਇਆ, ਮੇਰੇ ਜੀਂਦਿਆਂ ਜੀ ਰਾਏ ਸਿੰਘ ਦੀ ਕੋਈ ਹਵਾ ਵੱਲ ਵੀ ਨਹੀਂ ਵੇਖ ਸਕਦਾ, ਤਾਂ ਮੈਂ ਕੀ ਕਰਾਂ? ਉਹਨੇ ਜਾ ਕੇ ਆਪਣੇ ਪੁੱਤਰ ਨੂੰ ਦੱਸਿਆ ਤੇ ਪੁੱਤਰ ਨੇ ਕਿਹਾ ਕਿ ਅਸੀਂ ਆਪ ਆਪਣਾ ਆਪ ਕੁਰਬਾਨ ਕਰ ਦਿਆਂਗੇ, ਅਸੀਂ ਆਪ ਖੁਦ ਸ਼ਹੀਦ ਹੋ ਜਾਵਾਂਗੇ, ਮਰ ਜਾਵਾਂਗੇ, ਪਰ ਰਾਏ ਸਿੰਘ ਨੂੰ ਕੁਝ ਨਹੀਂ ਹੋਣ ਦਿਆਂਗੇ। ਉਸ ਵੇਲੇ ਘਰ ਦੇ ਵਿੱਚ ਨੱਥੇ ਦਾ ਜਿਹੜਾ ਸੀ ਭਾਣਜਾ ਜਿਹੜਾ ਸੀ ਉਹ ਵੀ ਆਇਆ ਹੋਇਆ ਸੀ। ਤਾਂ ਇੱਕ ਭਾਣਜਾ ਹੋ ਗਿਆ, ਇੱਕ ਪੁੱਤਰ ਹੋ ਗਿਆ, ਇੱਕ ਨੱਥੇ ਦਾ ਜਿਹੜਾ ਕਾਮਾ ਸੀ ਉਹ ਸੀ ਤੇ ਇੱਕ ਜਾਣਾ ਹੋਰ, ਪੰਜੋ ਜਾਣੇ ਭਾਈ ਰਾਏ ਸਿੰਘ ਨੂੰ, ਇਹ ਛੋਟੇ ਬੱਚੇ ਨੂੰ ਆਪਣੇ ਮੋਢਿਆਂ ਦੇ ਉੱਪਰ ਚੁੱਕ ਕੇ ਤਾਂ ਕੰਬੋ ਪਿੰਡ ਵਾਲੇ ਪਾਸੇ ਨੂੰ ਦੌੜ ਜਾਂਦੇ ਆ। ਜਦੋਂ ਇਸ ਗੱਲ ਦਾ ਪਤਾ ਫੌਜ ਨੂੰ ਲੱਗਾ ਕਿ ਰਾਏ ਸਿੰਘ ਨੂੰ ਲੈ ਕੇ ਨੱਥਾ ਖਹਿਰਾ ਜਿਹੜਾ ਉਹ ਦੌੜ ਗਿਆ, ਤਾਂ ਫੌਜ ਨੇ ਮਗਰੇ ਹਮਲਾ ਕਰ ਦਿੱਤਾ। ਤਾਂ ਉਸ ਵੇਲੇ ਦੇ ਨਾਲ ਜਦੋਂ ਮਗਰੋਂ ਫੌਜ ਆ ਰਹੀ ਸੀ ਤਾਂ ਨੱਥੇ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਰਾਏ ਸਿੰਘ ਨੂੰ ਨਾਲ ਲੈ ਕੇ ਦੌੜ ਜਾ, ਮੈਂ ਫੌਜ ਦੇ ਨਾਲ ਮੁਕਾਬਲਾ ਕਰਾਂਗਾ। ਤਾਂ ਪੁੱਤਰ ਕਹਿਣ ਲੱਗਿਆ, ਕਹਿੰਦਾ ਨਹੀਂ ਪਿਤਾ ਜੀ, ਤੁਹਾਨੂੰ ਮੌਤ ਦੇ ਮੂੰਹ ਵਿੱਚ ਛੱਡ ਕੇ ਮੈਂ ਨਹੀਂ ਜਾ ਸਕਦਾ, ਮਰਾਂਗੇ ਤੇ ਦੋਵੇਂ ਇਕੱਠੇ ਮਰਾਂਗੇ, ਰਾਏ ਸਿੰਘ ਨੂੰ ਬਚਾਉਂਦੇ ਹੋਏ ਸ਼ਹੀਦ ਹੋਵਾਂਗੇ, ਮੈਂ ਵੀ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ। ਤਾਂ ਉਸ ਤੋਂ ਬਾਅਦ ਇੱਕ ਬੂਝਿਆਂ ਦੇ ਓਹਲੇ ਹੋ ਕੇ ਜਿਹੜਾ ਸੀ ਨੱਥਾ, ਉਹਨੇ ਲੜਨਾ ਸ਼ੁਰੂ ਕੀਤਾ। ਉਹਦੇ ਕੋਲ ਤੀਰ ਸੀ, ਉਹਨੇ ਕਮਾਨ ਦੇ ਉੱਪਰ ਚਾੜ੍ਹ ਚੜ੍ਹ ਕੇ ਜਦੋਂ ਤੀਰ ਛੱਡੇ ਤਾਂ ਬਹੁਤ ਸਾਰੀਆਂ ਲਾਹੌਰ ਤੋਂ ਆਈਆਂ ਹੋਈਆਂ ਫੌਜਾਂ ਨੂੰ ਵਿੰਨ੍ਹ ਕੇ ਰੱਖ ਦਿੱਤਾ। ਉਹਦੇ ਕਈ ਸਿਪਾਹੀ ਜਿਹੜੇ ਸਨ ਉਹ ਮਾਰੇ ਜਾ ਚੁੱਕੇ ਸਨ। ਤਾਂ ਜਿਸ ਵੇਲੇ ਦੇ ਨਾਲ ਉਹਦੇ ਕੋਲੋਂ ਤੀਰ ਜਿਹੜੇ ਸੀ ਖਤਮ ਹੋ ਗਏ, ਤਾਂ ਫਿਰ ਜਿਹੜੀ ਵੀ ਹੱਥ ਵਿੱਚ ਚੀਜ਼ ਸੀ, ਕਿਰਪਾਨ ਸੀ, ਗੰਡਾਸੀ ਸੀ, ਕੁਹਾੜੀ ਸੀ ਸਾਰਿਆਂ ਦੇ ਕੋਲ, ਉਹਨਾਂ ਦੇ ਨਾਲ ਉਹਨਾਂ ਨੇ ਲੜਨਾ ਸ਼ੁਰੂ ਕੀਤਾ। ਲੜਦਿਆਂ ਹੋਇਆਂ ਬੜੀ ਬਹਾਦਰੀ ਦੇ ਨਾਲ ਨੱਥਾ ਖਹਿਰਾ ਸ਼ਹੀਦ ਹੋ ਜਾਂਦਾ ਏ, ਉਹਦਾ ਪੁੱਤਰ ਸ਼ਹੀਦ ਹੋ ਜਾਂਦਾ ਏ, ਪਰ ਉਹਦਾ ਜਿਹੜਾ ਭਾਂਜਾ ਸੀ ਉਹ ਕਿਸੇ ਤਰੀਕੇ ਨਾਲ ਜੰਗਲ ਦੇ ਵਿੱਚੋਂ ਦੀ ਬਚ ਕੇ ਨਿਕਲ ਜਾਂਦਾ ਏ। ਤਾਂ ਛੋਟਾ ਬੱਚਾ ਰਾਏ ਸਿੰਘ 7 ਵਰਿਆਂ ਦੀ ਉਮਰ, ਉਹ ਨੱਥੇ ਖਹਿਰੇ ਦੀ ਲੱਤ ਨੂੰ ਪਕੜ ਕੇ ਜਿਹੜਾ ਸੀ ਉਹ ਬੈਠਾ ਹੋਇਆ ਸੀ। ਤਾਂ ਉਹਦੇ ਉੱਪਰ ਤਿੰਨ ਵਾਰ ਕੀਤੇ ਗਏ। ਪਹਿਲੀ ਵਾਰ ਦੇ ਨਾਲ ਜਿਹੜਾ ਸੀ ਉਹਦੀ ਧੌਣ ਜਿਹੜੀ ਆ ਉਹਦੇ ਵਿੱਚ ਕੱਟ ਪੈ ਜਾਂਦਾ, ਪਰ ਸਾਹ ਰਗ ਬਚ ਜਾਂਦੀ ਹੈ। ਦੂਜਾ ਵਾਰ ਕੀਤਾ ਜਾਂਦਾ, ਤੀਜਾ ਵਾਰ ਉਹਦੇ ਮੋਢੇ ਤੇ ਹੁੰਦਾ ਤੇ ਉਹਨੂੰ ਮਰਿਆ ਹੋਇਆ ਸਮਝ ਕੇ ਫੌਜ ਜਿਹੜੀ ਉਹ ਛੱਡ ਕੇ ਚਲੇ ਜਾਂਦੀ ਹੈ, ਕਿਉਂਕਿ ਫੌਜ ਦਾ ਵੀ ਕਾਫੀ ਸਾਰਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਸੀ। ਨੱਥਾ ਖਹਿਰਾ ਸ਼ਹੀਦ ਹੋ ਚੁੱਕਾ ਸੀ, ਨਾਲ ਉਹਦੇ ਸਾਥੀ ਸ਼ਹੀਦ ਹੋ ਚੁੱਕੇ ਸੀ। ਰਾਏ ਸਿੰਘ ਸਹਿਕਦਾ ਪਿਆ, ਜ਼ਖਮੀ ਹੋਇਆ ਪਿਆ ਸੀ।
ਇੰਨਾ ਚਿਰ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਤੋਂ ਇੱਕ ਇਸਤਰੀ ਜਿਹੜੀ ਹੈ, ਜਿਹੜੀ ਮੁਸਲਮਾਨ ਸੀ, ਉਹ ਆਉਂਦੀ ਪਈ ਸੀ। ਤਾਂ ਉਹਨੇ ਦੇਖਿਆ ਕਿ ਬੱਚਾ ਜਿਹੜਾ ਉਹ ਸਹਿਕਦਾ ਪਿਆ, ਉਹ ਆਪਣੀ ਟੋਕਰੀ ਦੇ ਵਿੱਚ ਰੱਖ ਕੇ ਰਾਏ ਸਿੰਘ ਨੂੰ ਆਪਣੇ ਘਰ ਲੈ ਕੇ ਆਉਂਦੀ ਹੈ ਤੇ ਉਸ ਤੋਂ ਬਾਅਦ ਮਲਮ ਪੱਟੀ ਕਰਨ ਤੋਂ ਬਾਅਦ ਸਹਿਜੇ ਸਹਿਜੇ ਰਾਏ ਸਿੰਘ ਜਿਹੜਾ ਉਹ ਠੀਕ ਹੋ ਜਾਂਦਾ ਹੈ। ਤਾਂ ਰਾਏ ਸਿੰਘ ਦੇ ਠੀਕ ਹੋਣ ਤੋਂ ਬਾਅਦ ਉਹਦੇ ਘਰ ਜਿਹੜਾ ਹੈ ਵਿਆਹ ਤੋਂ ਬਾਅਦ ਪੁੱਤਰ ਪੈਦਾ ਹੁੰਦਾ, ਜਿਹਦਾ ਨਾਂ ਰਤਨ ਸਿੰਘ ਭੰਗੂ ਰੱਖਿਆ ਜਾਂਦਾ ਹੈ, ਜੋ ਭਾਈ ਮਹਿਤਾਬ ਸਿੰਘ ਦਾ ਪੋਤਰਾ ਲੱਗਦਾ ਸੀ। ਤਾਂ ਰਤਨ ਸਿੰਘ ਭੰਗੂ ਹੋਣਾ ਨੇ ਪ੍ਰਾਚੀਨ ਪੰਥ ਪ੍ਰਕਾਸ਼ ਭਾਵ ਇੱਕ ਵੱਡਾ ਗ੍ਰੰਥ ਲਿਖ ਕੇ ਪੰਥ ਦੀ ਝੋਲੀ ਵਿੱਚ ਪਾਇਆ, ਜਿਹਦੇ ਤੋਂ ਸਾਨੂੰ ਇਹ ਸਾਰਾ ਇਤਿਹਾਸ ਜਿਹੜਾ 18ਵੀਂ ਸਦੀ ਦਾ ਉਹ ਪ੍ਰਾਪਤ ਹੁੰਦਾ ਹੈ। ਤਾਂ ਇੱਥੇ ਬਸ ਨਹੀਂ ਕਿ ਨੱਥਾ ਖਹਿਰਾ ਉਹ ਸ਼ਖਸੀਅਤ ਹੈ ਜਿਹਨੇ ਦੋਸਤੀ ਦੀ ਖਾਤਰ, ਮਿੱਤਰਤਾ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ, ਜਿਹਦੇ ਬਾਰੇ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਅਸਾਡੜੇ ਸਹੀ। ਅਸਲ ਮਿੱਤਰ ਦੀ ਪਰਿਭਾਸ਼ਾ ਨੂੰ ਨੱਥੇ ਨੇ ਦਰਸਾਇਆ। ਮਹਿਤਾਬ ਸਿੰਘ ਦੇ ਨਾਲ ਲਾਈ ਹੋਈ ਯਾਰੀ, ਵਟਾਈ ਹੋਈ ਪੱਗ ਦੀ ਲਾਜ ਨੂੰ ਪਾਲਿਆ ਔਰ ਆਪ ਸ਼ਹੀਦ ਹੋ ਗਿਆ, ਲੇਕਿਨ ਉਹਦੇ ਪੁੱਤਰ ਨੂੰ ਕੁਝ ਵੀ ਨਹੀਂ ਹੋਣ ਦਿੱਤਾ। ਇਹ ਸੀ ਮੱਸੇ ਰੰਗੜ ਦੇ ਕਤਲ ਤੋਂ ਬਾਅਦ ਭਾਈ ਮਹਿਤਾਬ ਸਿੰਘ ਦੇ ਪਰਿਵਾਰ ਨਾਲ ਕੀ ਕੁਝ ਵਾਪਰਿਆ, ਉਹ ਦਾਸਤਾਨ ਨੱਥਾ ਖਹਿਰਾ, ਉਹਦੇ ਨਾਲ ਦੇ ਸਾਥੀ ਰਾਏ ਸਿੰਘ, ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਤੇ ਮੱਸੇ ਦਾ ਕਤਲ।